ਤੁਸੀਂ ਵੇਖ ਰਹੇ ਹੋ ਜੀ ਨਿਊਜ਼ ਅਪਡੇਟ, ਮੈਂ ਜਗਜੀਤ ਸਿੰਘ ਜਟਾਣਾ। ਖਮਾਣੋ ਤਹਿਸੀਲ ਦਾ ਪਿੰਡ ਆ ਸੁਹਾਵੀ, ਜਿੱਥੇ ਇੱਕ 50-55 ਸਾਲ ਦਾ ਇੱਕ ਗਰੀਬ ਵਿਅਕਤੀ ਜਿਹੜਾ ਪੇਸ਼ੇ ਵਜੋਂ ਮਜ਼ਦੂਰੀ ਕਰਦਾ, ਤੇ ਪੰਜ ਤਖਤਾਂ ਦੇ ਦਰਸ਼ਨ ਕਰਕੇ ਜਿਵੇਂ ਹੀ ਆਪਣੇ ਪਿੰਡ ਸੁਹਾਵੀ ਪਰਤਿਆ ਤਾਂ ਕਿਸ ਤਰੀਕੇ ਨਾਲ ਢੋਲ ਢਮੱਕਿਆਂ ਦੇ ਨਾਲ ਪਿੰਡ ਦੀਆਂ ਸੰਗਤਾਂ ਵੱਲੋਂ ਪਿੰਡ ਦੇ ਗੁਰਦੁਆਰਾ ਸਾਹਿਬ ਤੱਕ ਲਿਜਾਇਆ ਗਿਆ। ਉਹਨਾਂ ਦੇ ਸਰੋਪਾਉ ਸਾਹਿਬ ਪਾ ਕੇ, ਹਾਰ ਪਾ ਕੇ, ਢੋਲ ਢਮੱਕੇ ਦੇ ਨਾਲ ਸਾਰੀਆਂ ਪਿੰਡ ਦੀਆਂ ਸੰਗਤਾਂ ਵੱਲੋਂ ਉਹਨਾਂ ਨੂੰ ਗੁਰਦੁਆਰਾ ਸਾਹਿਬ ਲਿਜਾਇਆ ਗਿਆ, ਜਿੱਥੇ ਅਰਦਾਸ ਕੀਤੀ ਗਈ। ਅਰਦਾਸ ਕਰਨ ਉਪਰੰਤ ਫੇਰ ਢੋਲ ਢਮੱਕੇ ਦੀ ਤਾਲ ਦੇ ਉੱਤੇ ਉਹਨਾਂ ਨੂੰ ਉਹਨਾਂ ਦੇ ਘਰ, ਜੱਦੀ ਘਰ ਦੇ ਵਿੱਚ ਲੈ ਕੇ ਆਇਆ ਗਿਆ, ਜਿੱਥੇ ਦੇਖੋ ਕਿਸ ਤਰ੍ਹਾਂ ਦੀਆਂ ਖੁਸ਼ੀਆਂ, ਆਪਾਂ ਪਰਿਵਾਰ ਦੇ ਨਾਲ ਗੱਲਬਾਤ ਕਰਦੇ ਹਾਂ, ਕਿਸ ਤਰ੍ਹਾਂ ਦੀਆਂ ਖੁਸ਼ੀਆਂ ਨੇ, ਕਿਹੜੇ ਕਿਹੜੇ ਗੁਰਧਾਮਾਂ ਦੀ, ਪੰਜੇ ਤਖਤ ਉਹ ਕਿਹੜੇ ਨੇ ਜਿੱਥੇ ਜਿੱਥੇ ਉਹਨਾਂ ਨੇ ਦਰਸ਼ਨ ਕੀਤੇ ਨੇ ਸਾਈਕਲ ਤੇ। ਉਹਨਾਂ ਨੂੰ ਪਿੰਡ ਦੇ ਜਸਪਾਲ ਸਿੰਘ ਨੇ ਨਵਾਂ ਸਾਈਕਲ ਲੈ ਕੇ ਦਿੱਤਾ ਔਰ ਸਾਈਕਲ ਲੈਣ ਤੋਂ ਪਹਿਲਾਂ ਉਹਨਾਂ ਨੇ ਗੁਰਧਾਮਾਂ ਦੀ ਯਾਤਰਾ ਕਰਨ ਤੋਂ ਪਹਿਲਾਂ, ਪੰਜੇ ਤਖਤਾਂ ਦੀ ਯਾਤਰਾ ਕਰਨ ਤੋਂ ਪਹਿਲਾਂ ਆਪਣੇ ਆਪ ਨੂੰ ਸੋਧਿਆ, ਆਪਣੇ ਸਰੀਰ ਨੂੰ ਸੋਧ ਕੇ ਅੰਮ੍ਰਿਤ ਪਾਨ ਕੀਤਾ, ਗੁਰੂ ਗੋਬਿੰਦ ਸਿੰਘ ਜੀ ਦੇ ਲੜ ਲੱਗੇ। ਲੜ ਲੱਗਣ ਉਪਰੰਤ ਉਹਨਾਂ ਦੇ ਮਨ ਦੇ ਵਿੱਚ ਸੋਚਿਆ ਵੀ ਪੰਜੇ ਤਖਤਾਂ ਦੀ ਯਾਤਰਾ ਕੀਤੀ ਜਾਵੇ। ਸੋ ਯਾਤਰਾ ਸਮਾਪਤ ਕਰਨ ਤੋਂ ਬਾਅਦ ਅੱਜ ਪਿੰਡ ਪਰਤਣ ਤੇ ਉਹਨਾਂ ਦਾ ਢੋਲ ਢਮੱਕਿਆਂ ਦੇ ਨਾਲ ਸਵਾਗਤ ਕੀਤਾ ਗਿਆ। ਧੰਨਵਾਦ ਜੀ। ਸੋ ਮੇਰੇ ਨਾਲ ਮੌਜੂਦ ਨੇ ਬੀਬੀ ਮਨਜੀਤ ਕੌਰ, ਮਹਿੰਦਰ ਸਿੰਘ ਜੀ ਦੀ ਧਰਮ ਪਤਨੀ ਨੇ। ਉਹਨਾਂ ਨੇ ਦੱਸਿਆ ਵੀ ਪਿਆਰ ਦੇ ਨਾਲ ਮੈਨੂੰ ਮਨਜੀਤ ਕੌਰ ਕਹਿੰਦੇ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿੰਨੀ ਕੁ ਖੁਸ਼ੀ ਅੱਜ, ਕਿਉਂਕਿ ਪੰਜੇ ਤਖਤਾਂ ਦੀ ਯਾਤਰਾ ਕਰਨ ਤੋਂ ਬਾਅਦ ਪਹਿਲੀ ਵਾਰ ਉਹਨਾਂ ਨੇ ਆਪਣੇ ਕਦਮ ਨੇ ਜਿਹੜੇ ਆਪਣੇ ਗ੍ਰਹਿ ਘਰ ਰੱਖੇ ਨੇ। ਪਿੰਡ ਦੇ ਲੋਕਾਂ ਦੇ ਵਿੱਚ ਬਹੁਤ ਵੱਡੀ ਖੁਸ਼ੀ ਸੀ, ਸੰਗਤਾਂ ਦੇ ਵਿੱਚ ਬਹੁਤ ਵੱਡੀ ਖੁਸ਼ੀ ਸੀ। ਤੁਸੀਂ ਦੇਖਿਆ ਢੋਲ ਢਮੱਕਿਆਂ ਦੇ ਨਾਲ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਸ਼ਾਨੋ ਸ਼ੌਕਤ ਦੇ ਨਾਲ ਜਿਹੜਾ ਹੈਗਾ ਘਰ ਲੈ ਕੇ ਆਏ ਨੇ। ਸਤਿ ਸ਼੍ਰੀ ਅਕਾਲ ਮਾਤਾ ਜੀ, ਕਿੰਨੀ ਕੁ ਖੁਸ਼ੀ ਹੈ ਫਿਰ ਅੱਜ, ਕੀ ਕਹੋਗੇ ਇਸ ਖੁਸ਼ੀ ਦੇ ਮੌਕੇ ਤੇ?
ਬਹੁਤ ਖੁਸ਼ੀ ਹੈ ਜੀ ਸਾਨੂੰ। ਜਿਹੜੀਆਂ ਇਹਨਾਂ ਨੇ ਪੁਰਾਣੀਆਂ ਆਦਤਾਂ ਛੱਡੀਆਂ ਨੇ, ਉਹਨਾਂ ਦੀ ਸਾਨੂੰ ਬਹੁਤ ਖੁਸ਼ੀ ਹੈ ਵੀ ਸਾਡੇ ਘਰ 'ਚ ਵਧੀਆ ਮਾਹੌਲ ਬਣਿਆ ਤੇ ਅਸੀਂ ਵਧੀਆ ਰਹਾਂਗੇ।
ਅੰਮ੍ਰਿਤਪਾਨ ਕੀਤਾ ਪਹਿਲਾਂ ਉਹਨਾਂ ਨੇ?
ਹਾਂਜੀ ਹਾਂ, ਅਨੰਦਪੁਰ ਸਾਹਿਬ ਜਾ ਬਹੁਤ ਜ਼ਿਆਦਾ ਜੀ।
ਵਿਆਹ ਨਾਲੋਂ ਵੀ ਵੱਧ ਖੁਸ਼ੀ ਅੱਜ? ਅੱਛਾ, ਤੇ ਫਿਰ ਕਿੰਨੇ ਗੁਰਧਾਮਾਂ ਦੀ ਯਾਤਰਾ ਕਰਕੇ ਆਏ ਨੇ?
ਪੰਜਾਂ ਦੀ।
ਪੰਜਾਂ ਤਖਤਾਂ ਦੀ। ਤੁਸੀਂ ਕਿਉਂ ਨਹੀਂ ਗਏ ਨਾਲ?
ਦੱਸ ਕਹਿੰਦੇ ਮੈਂ ਸਾਈਕਲ ਤੇ ਜਾਣਾ, ਮੈਂ ਕਿਹਾ ਜੇ ਗੱਡੀ 'ਚ ਚੱਲਾਂਗੇ ਤਾਂ।
ਅੱਛਾ, ਅਗਲੀ ਵਾਰ ਪਲਾਨ ਕਰੋਗੇ ਵੀ ਨਾਲ ਜਾਵੋ ਕੈਰੀਅਰ ਤੇ ਬੈਠ ਕੇ?
ਹਾਂਜੀ ਹਾਂ।
ਵੈਰੀ ਗੁੱਡ। ਨਹੀਂ ਫਿਰ ਸਕੂਟਰ ਮੋਟਰਸਾਈਕਲ ਵੀ ਲੈ ਜਾਓਗੇ, ਹੈ ਨਾ?
ਹਾਂਜੀ ਹਾਂਜੀ।
ਹਾਂ, ਤੇ ਪਿੰਡ ਦੇ ਲੋਕਾਂ ਨੇ ਕਿੱਦਾਂ, ਅੱਛਾ, ਅੱਜ ਤਾਂ ਫਿਰ ਫਖਰ ਦੇ ਨਾਲ ਬੜਾ ਮਾਣ, ਸਿਰ ਉੱਚਾ ਹੋਇਆ ਹੋਣਾ, ਕਿਉਂਕਿ ਸਾਰਾ ਪਿੰਡ।
ਸਾਰਾ ਪਿੰਡ ਜੀ, ਸਭ ਪਿੰਡ ਨੇ ਫਿਰ ਪੁੱਛਿਆ, ਰੋਜ਼ ਪੁੱਛਦੇ ਰਹਿੰਦੇ ਸੀ ਵੀ ਕਦੋਂ ਆਉਣਗੇ ਮਹਿੰਦਰ ਸਿੰਘ, ਕਦੋਂ ਆਉਣਗੇ, ਫਿਰ ਦੱਸਦੇ ਸੀ ਅਸੀਂ।
ਵਾਹ ਜੀ ਵਾਹ। ਅੱਛਾ, ਤੁਸੀਂ ਅੰਮ੍ਰਿਤਪਾਨ ਕਰ ਲਿਆ ਖੁਦ?
ਨਹੀਂ ਜੀ।
ਤੁਸੀਂ ਨਹੀਂ ਕੀਤਾ, ਇਹਨਾਂ ਨੂੰ ਛਕਾਤਾ।
ਹਾਂਜੀ।
ਤੁਸੀਂ ਕਦੋਂ ਛਕੋਗੇ?
ਜਦੋਂ ਮਹਾਰਾਜ ਨੇ ਮਿਹਰ
ਹੁਕਮ ਹੋਇਆ, ਬਿਲਕੁਲ। ਸੋ ਪਰਿਵਾਰ ਦੇ ਵਿੱਚ ਅੱਜ ਬਹੁਤ ਜ਼ਿਆਦਾ ਖੁਸ਼ੀ ਹੈ ਜੀ। ਦੱਸਦੇ ਨੇ ਮਾਤਾ ਜੀ ਬਈ ਵਿਆਹ ਨਾਲੋਂ ਵੀ ਵੱਧ ਚਾਅ ਹੋਣਾ ਵੀ ਚਾਹੀਦਾ, ਕਿਉਂਕਿ ਅੱਜ ਗੁਰੂ ਦੀ ਮੋਹਰ ਲੱਗੀ ਆ, ਗੁਰੂ ਨੇ ਬਖਸ਼ਿਸ਼ ਕੀਤੀ ਆ, ਕਿਉਂਕਿ ਬਖਸ਼ਿਸ਼ ਤੋਂ ਬਿਨਾਂ ਅਜਿਹੇ ਕਾਰਜ ਨੇਪਰੇ ਨਹੀਂ ਚਾੜ੍ਹੇ ਜਾ ਸਕਦੇ। ਸੋ ਨਿਊਜ਼ ਅਪਡੇਟ ਵੇਖਣ ਵੇਲੇ ਇਹਨੂੰ ਵੱਧ ਤੋਂ ਵੱਧ ਸਟੋਰੀ ਨੂੰ ਸ਼ੇਅਰ ਕਰਨਾ, ਤਾਂ ਜੋ ਦੁਨੀਆ ਭਰ 'ਚ ਰਹਿੰਦੇ ਸਿੱਖਾਂ ਤੱਕ ਮਹਿੰਦਰ ਸਿੰਘ ਦੀ ਇਹ ਸਟੋਰੀ ਆਪਾਂ ਪਹੁੰਚਾ ਸਕੀਏ। ਧੰਨਵਾਦ ਜੀ।
ਅੱਜ ਇਸ ਗੱਲ ਦਾ ਵੀ ਅਸੀਂ ਸਮੁੱਚੇ ਨਗਰ ਨਿਵਾਸੀ ਮਾਣ ਮਹਿਸੂਸ ਕਰਦੇ ਹਾਂ, ਇਲਾਕਾ ਭਰ, ਜ਼ਿਲ੍ਹੇ ਭਰ ਦੇ ਸਾਰੇ ਮਾਣ ਮਹਿਸੂਸ ਕਰਦੇ ਹਾਂ ਕਿ ਇੱਕ ਗਰੀਬ ਪਰਿਵਾਰ ਸੁਹਾਵੀ ਨਗਰ ਤੋਂ ਉੱਠ ਕੇ ਕਿ ਜਿਨ੍ਹਾਂ ਨੇ ਪੰਜ ਤਖਤ ਸਾਹਿਬਾਨਾਂ ਦੀ ਯਾਤਰਾ ਸਾਈਕਲ ਤੇ ਕੀਤੀ ਤੇ ਜਿੱਥੇ ਸਾਈਕਲ ਤੇ ਯਾਤਰਾ ਕਰਕੇ ਉਹ ਅੱਜ ਸਾਡੇ ਦਰਮਿਆਨ ਆਏ ਨੇ, ਅਸੀਂ ਉਹਨਾਂ ਦਾ ਵੀ ਸਨਮਾਨ ਕੀਤਾ ਤੇ ਉਹਨਾਂ ਨੂੰ ਵੀ ਵਧਾਈਆਂ ਨੇ ਤੇ ਸਤਿਗੁਰੂ ਪਾਤਸ਼ਾਹ ਦੇ ਚਰਨਾਂ ਕਮਲਾਂ 'ਚ ਅਰਦਾਸ ਹੈ ਕਿ ਉਹਨਾਂ ਨੂੰ ਦੇਹ ਅਰੋਗਤਾ, ਤੰਦਰੁਸਤੀ ਸਤਿਗੁਰੂ ਪਾਤਸ਼ਾਹ ਬਖਸ਼ਿਸ਼ ਕਰਨ ਤੇ ਆਪਣਾ ਚਰਨਾਂ ਨਾਲ ਜੋੜ ਕੇ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਮਦਦ ਕੀਤੀ ਜਾ ਸਕਦੀ ਹੈ ਜੀ ਸਮੇਂ ਸਿਰ ਜੇਕਰ ਜ਼ਰੂਰਤ ਪੈਂਦੀ ਹੈ ਤਾਂ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੇ ਸਰਦਾਰ ਮਹਿੰਦਰ ਸਿੰਘ ਜੀ ਮੰਗ ਕਰਨਗੇ ਤਾਂ ਅਸੀਂ ਮਾਨਯੋਗ ਪ੍ਰਧਾਨ ਸਾਹਿਬ ਦੇ ਨਾਲ ਗੱਲ ਕਰਕੇ ਜੋ ਵੀ ਯੋਗ ਸਹਾਇਤਾ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਿੱਤੀ ਜਾਏਗੀ। ਵਾਹਿਗੁਰੂ ਜੀ।
ਹਾਂਜੀ, ਸਾਨੂੰ ਸਾਡੇ ਭਰਾ ਤੇ ਬਹੁਤ ਮਾਣ ਹੈ, ਜਿਨ੍ਹਾਂ ਨੇ ਸਾਡੇ ਪਿੰਡ ਦਾ ਮਾਣ ਸਨਮਾਨ ਵਧਾਇਆ ਹੈ। ਅਸੀਂ ਹਮੇਸ਼ਾ ਇਹਨਾਂ ਦੇ ਨਾਲ ਖੜ੍ਹੇ ਹਾਂ ਤੇ ਸ਼੍ਰੋਮਣੀ ਕਮੇਟੀ ਨੂੰ ਵੀ ਮੈਂ ਬੇਨਤੀ ਕਰਦਾ ਕਿ ਇਹਨਾਂ ਦੀ ਮਦਦ ਵੀ ਕਰਿਓ ਅੱਗੇ ਨੂੰ ਤੇ ਹਮੇਸ਼ਾ ਇਹਨਾਂ ਦਾ ਸਾਥ ਦੇਣ। ਬਾਕੀ ਸਾਡਾ ਸਹਿਯੋਗ ਹੈ ਜੋ ਇਹਨਾਂ ਦੇ ਨਾਲ ਹਮੇਸ਼ਾ ਰਹੇਗਾ ਤੇ ਪਿੰਡ ਦਾ ਸਹਿਯੋਗ ਰਹੇਗਾ। ਅਸੀਂ ਸਾਡੇ ਭਰਾ ਤੇ ਬਹੁਤ ਮਾਣ ਆ ਸਾਨੂੰ।
ਬਹੁਤ ਖੁਸ਼ੀ ਦੀ ਗੱਲ ਆ, ਬਹੁਤ ਸਾਡਾ ਪਿੰਡ ਭਾਗਾਂ ਹੈ ਜਿਨ੍ਹਾਂ ਨੇ ਐਡਾ ਵੱਡਾ ਸਾਨੂੰ ਆਪਣਾ ਅਹੁਦਾ ਬਣਾ ਕੇ ਸਾਡਾ ਮਹਿੰਦਰ ਸਿੰਘ ਨੇ ਐਡਾ ਬੜਾ ਉਹ ਦੇਖਿਆ। ਗੁਰੂ ਦੀ ਕਿਰਪਾ ਹੋਈ, ਬਹੁਤ ਬਹੁਤ ਗੁਰੂ ਦੀ ਕਿਰਪਾ ਹੋਈ ਆ ਸਾਡੇ ਪਿੰਡ ਤੇ। ਸਾਡੇ ਮਹਿੰਦਰ ਸਿੰਘ ਨੇ ਬਹੁਤ ਪਿੰਡ ਦਾ ਸ਼ਾਨ ਵਧਾਈ ਆ ਸਾਡੇ ਪਿੰਡ ਦੀ।
ਸੋ ਇਹ ਸਿੰਘ ਮੇਰੇ ਮਾਮਾ ਜੀ ਲੱਗਦੇ ਨੇ, ਜਿਨ੍ਹਾਂ ਦਾ ਜੀਵਨ ਸਤਿਗੁਰਾਂ ਦੀ ਕਿਰਪਾ ਸਦਕਾ ਬੜਾ ਹੀ ਸਫਲ ਹੋਇਆ ਹੈ ਤੇ ਸਤਿਗੁਰਾਂ ਦੀ ਕਿਰਪਾ ਸਦਕਾ ਵੱਡੇ ਭਾਗ ਖੁੱਲੇ ਨੇ ਭਾਈ ਇਹਨਾਂ ਦੇ। ਮਜ਼ਦੂਰੀ ਕਰਦੇ ਕਰਦੇ ਇਹਨਾਂ ਦੇ ਮਨ ਵਿੱਚ ਚਾਅ ਪੈ ਗਿਆ ਕਿ ਮੈਂ ਅੰਮ੍ਰਿਤ ਛਕ ਕੇ ਗੁਰੂ ਦਾ ਸਿੰਘ ਬਣਨਾ ਹੈ ਤੇ ਨਾਲ ਹੀ ਨਾਲ ਐਡਾ ਚਾਅ ਹੋਰ ਵੀ ਪੈ ਗਿਆ ਵੀ ਅੰਮ੍ਰਿਤ ਛਕ ਕੇ ਸਿੰਘ ਸੱਜ ਕੇ ਪੰਜਾਂ ਤਖਤਾਂ ਦੀ ਯਾਤਰਾ ਦੇਖੋ ਕਰਕੇ ਆਏ ਨੇ। ਨਗਰ ਪਿੰਡ ਸੁਹਾਵੀ ਤੋਂ ਲੈ ਕੇ ਪੰਜ ਤਖਤ ਜਿੰਨੇ ਵੀ ਗੁਰਦੁਆਰਾ ਸਾਹਿਬ ਰਸਤੇ ਦੇ ਵਿੱਚ ਆਏ, ਸਾਰੇ ਦਰਸ਼ਨ ਕਰਕੇ ਆਏ ਨੇ। ਕਿੱਡਾ ਜੀਵਨ ਸਫਲ ਹੋਇਆ। ਤੇ ਅਸੀਂ ਇਹੀ ਨੌਜਵਾਨ ਬੱਚਿਆਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਦੇਖੋ, ਇੱਕ ਸਿਆਣਾ ਬਜ਼ੁਰਗ ਐਡੀ ਹਿੰਮਤ ਮਾਰ ਕੇ ਪੰਜਾਂ ਤਖਤਾਂ ਦੇ ਦਰਸ਼ਨ ਕਰਕੇ ਆਇਆ ਏ। ਤੇ ਅਸੀਂ ਨੌਜਵਾਨ ਪੀੜ੍ਹੀ ਨੂੰ ਕਹਿਣਾ ਚਾਹੁੰਦੇ ਹਾਂ ਕਿ ਆਪ ਵੀ ਤਿਆਰ ਬਰ ਤਿਆਰ ਹੋਵੋ, ਗੁਰੂ ਦੇ ਸਿੰਘ ਸਜੋ, ਤਿਆਰ ਬਰ ਤਿਆਰ ਹੋਵੋ, ਨਸ਼ੇ ਛੱਡੋ, ਚੜ੍ਹਦੀ ਕਲਾ ਵਾਲਾ ਜੀਵਨ ਬਣਾਓ।